ਥੈਲੀਸੀਮੀਆ ਵੈਲਫੇਅਰ ਸੋਸਾਇਟੀ ਗੁਰੂ ਨਾਨਕ hospital ਦੇ ਬੱਚਿਆਂ ਨਾਲ ਉਚੇਚੇ ਤੌਰ ਤੇ ਫਿਲਮੀ ਐਕਟਰ ਰਾਜ ਕੁੰਦਰਾ ਨੇ ਕੀਤੀ ਮੁਲਾਕਾਤ। ਬੋਲੀਵੁੱਡ ਐਕਟਰ ਰਾਜ ਕੁੰਦਰਾ, ਫਿਲਮ ਮਿਹਰ, ਡਾਇਰੈਕਟਰ ਰਾਕੇਸ਼ ਮਹਿਤਾ, ਤਰਨਜੀਤ ਸਿੰਘ ਕਿੰਨੜਾ ਰਿੰਪੀ ਫਗਵਾੜੇ ਤੋਂ, ਸਿਮਰਨਜੀਤ ਸਿੰਘ, ਥੈਲੀਸੀਮੀਆਂ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਸਤਨਾਮ ਸਿੰਘ, ਵਾਈਸ ਪ੍ਰਧਾਨ ਰਾਜਿੰਦਰ ਸਿੰਘ, ਸੈਕਟਰੀ ਨਰਿੰਦਰ ਕੁਮਾਰ, ਜਨਰਲ ਸੈਕਟਰੀ ਅਜੇ ਭੱਲਾ ਐਡਵੋਕੇਟ, ਕੌਂਸਲਰ ਸੰਗੀਤਾ ਸ਼ਰਮਾ, ਡਾਕਟਰ ਜਸਪਿੰਦਰ ਸਿੰਘ, ਡਾਕਟਰ ਜਸਪਾਲ ਸਿੰਘ, ਡਾਕਟਰ ਸੰਦੀਪ, ਡਾਕਟਰ ਹੈਡ ਇੰਚਾਰਜ ਮਨਮੀਤ ਕੌਰ ਸੋਢੀ, ਨਰਸਿੰਗ ਸਟਾਫ ਰਾਜਵਿੰਦਰ ਕੌਰ, ਹਰਵਿੰਦਰ ਕੌਰ, ਪੂਨਮ, ਸੰਦੀਪ ਕੌਰ, ਥੈਲੀਸੀਮੀਆਂ ਬੱਚੇ ਹਰਗੁਨ, ਸ਼ਿਵਾਂਸ਼ਨਸ਼ ਮਹਾਜਨ, ਕੀਰਤੀ, ਤਾਨੀਆ, ਮੋਹਿਤ, ਮਨਰਾਜ, ਸੁਮਿਤ, ਅੰਮ੍ਰਿਤਪਾਲ ਸਿੰਘ, ਫਤਿਹ ਸਿੰਘ, ਮਨਰਾਜ ਕੌਰ, ਅਦਿੱਤੀ ਭੱਲਾ, ਸੁਰਸਾਗਰ ਹਾਜ਼ਰ ਸਨ। AV Punjab News ਦੀ ਖਾਸ ਰਿਪੋਰਟ।
ਥੋੜਾ ਸਾਈਡ ਤੇ ਕਰਿਓ ਇਹਨਾਂ ਨੂੰ ਪਿੱਛੇ। ਵੀਰ ਜੀ, ਥੋੜਾ ਸਾਈਡ।
ਸਾਨੂੰ ਮਿਲੇ ਸੀ ਤੇ ਇਹ ਸਾਡੇ ਕੋਲ ਆਏ ਕਿ ਮੈਂ ਲੋਕਾਂ ਕੋਲ ਬਲੱਡ ਮੰਗਣ ਜਾਂਦੀ ਹਾਂ ਤੇ ਲੋਕੀ ਦਰਵਾਜ਼ੇ ਬੰਦ ਕਰ ਦਿੰਦੇ ਨੇ। ਮੈਂ ਇਹਨਾਂ ਨੂੰ ਕਿਹਾ ਤੇ ਇਹਨਾਂ ਦੇ ਹਸਬੰਡ ਰਿਕਸ਼ਾ ਚਲਾਉਂਦੇ। ਮੈਂ ਕਿਹਾ ਤੁਸੀਂ ਕਿਸੇ ਕੋਲ ਨਹੀਂ ਜਾਣਾ ਅੱਜ ਤੋਂ ਬਾਅਦ, ਇਹ ਤੁਸੀਂ ਮੈਂ ਜਾਣਾ ਬਲੱਡ ਵਾਸਤੇ ਤੇ ਮੈਂ ਦਵਾਈਆਂ ਵਾਸਤੇ। ਇਹਨਾਂ ਨੂੰ ਮੈਂ ਕਿਸੇ ਦਰ ਦਰ ਨਹੀਂ ਭਟਕਣ ਦਿੱਤਾ। ਇਹਨਾਂ ਦੀ ਮੈਂ ਬਾਂਹ ਫੜੀ ਤੇ ਮੈਂ
ਕਿਸੇ ਨੂੰ ਨਹੀਂ ਭਟਕਣ ਦਿੱਤਾ, ਸਾਰਿਆਂ ਦਾ ਇਲਾਜ ਕਰਾਉਣ ਡਿਆ ਵਾ।
ਅਸੀਂ ਇਹਨਾਂ ਨੂੰ ਇੱਕ ਚੈਨ ਦੇ ਵਿੱਚ ਇਸ ਤਰ੍ਹਾਂ ਜੋੜਿਆ ਇਕੱਠੇ ਕਿ ਜਿਸ ਤਰ੍ਹਾਂ ਅਸੀਂ ਸਾਰੇ ਪਰਿਵਾਰਕ ਮੈਂਬਰ, ਤੇ ਇਹਨਾਂ ਨੂੰ ਕਿਤੇ ਯਾਨੀ ਕਿ ਇੱਥੇ ਕੋਈ ਵਾਰਡ ਦੀ ਫੈਸਿਲਿਟੀ ਨਹੀਂ ਸੀ। ਇਹ ਅੱਜ 5 ਸਾਲ ਹੋ ਗਏ ਸੀ ਇਹ ਵਾਰਡ ਥੈਲੇਸੀਮੀਆ ਵਾਰਡ ਸਪੈਸ਼ਲ ਇੱਥੇ ਹੀ ਇਹਨਾਂ ਵਾਸਤੇ ਤਿਆਰ ਕਰਾ।
ਪੂਰੀ ਫੈਮਿਲੀ ਸਮਝ ਕੇ ਚੱਲਦੀ ਹੈ, ਇਹਨਾਂ ਨੂੰ ਪੇਸ਼ੈਂਟ ਨਹੀਂ ਸਮਝਦੇ ਕਿ ਹਰ 15 ਦਿਨ ਬਾਅਦ ਪੇਸ਼ੈਂਟ ਦੀ ਟ੍ਰੀਟ ਕਰਨੀ।
ਹੁਣ ਆਪਰੇਸ਼ਨ ਦੀ ਕੀ ਪ੍ਰੋਬਲਮ ਹੈ?
ਇਹ ਹੁਣ ਇਹਦਾ ਜੀ HB ਇਹਦੀ ਜਿਹੜੀ ਹੈ ਉਹ 10 ਰਹਿੰਦੀ ਹੈ, ਇੱਕ ਦੀ ਆਇਰਨ ਬਹੁਤ ਹਾਈ ਹੈ, ਵੱਧ ਗਈ। ਉਹ ਅਸੀਂ ਉਹਦਾ ਇਹਦੀ ਟ੍ਰੀਟਮੈਂਟ ਚੱਲ ਰਹੀ ਹੈ ਇਹਦੀ ਆਇਰਨ ਥੱਲੇ ਲਿਆਉਣ ਵਾਸਤੇ।
ਉਹ ਹੋ ਰਿਹਾ ਠੀਕ ਸਾਰਾ?
ਨਹੀਂ, ਤਿਲੀ ਦਾ ਤੇ ਹੁਣ ਡਾਕਟਰ ਸ਼ਰੂਤੀ ਨੇ ਕਿਹਾ ਤਿਲੀ ਦਾ ਤੇ ਪਿੱਤੇ ਦਾ ਆਪਰੇਸ਼ਨ ਕਰਨਾ, ਦੋ ਆਪਰੇਸ਼ਨ ਉਹਨਾਂ ਨੇ ਕਿਹਾ।
ਡੀਐਮਸੀ ਤੋਂ ਨਾ ਡਾਕਟਰ ਸ਼ਰੂਤੀ ਜੀ ਹੈ, ਉਹਨੂੰ ਵੀ ਇਹੀ ਸਪੈਸ਼ਲ ਇੱਥੇ ਵਿਜ਼ਿਟ ਕਰਾਉਂਦੇ ਆ, ਉਹ ਇਹਨਾਂ ਬੱਚਿਆਂ ਨੂੰ ਦੇਖਦੇ।
ਅੱਛਾ, ਸੇਵਾ ਕਰਦੇ।
ਹਾਂ।
ਪ੍ਰੋਬਲਮ ਤਾਂ ਨਹੀਂ ਇਹਨਾਂ ਨੂੰ ਨਾ ਕੋਈ?
ਨਹੀਂ।
ਮਤਲਬ ਕਿ ਆਪਰੇਸ਼ਨ ਵਾਸਤੇ ਚਾਹੀਦਾ।
ਇਹ ਦੱਸ ਦਿਓ ਨਾ, ਜੇ ਆਪਰੇਸ਼ਨ ਕਰਾਉਣਾ ਤੇ ਆਪਾਂ ਨੂੰ ਦੱਸਣਾ ਸੀ, ਉਹਦਾ ਡੀਐਮਸੀ ਚਾਹੀਦਾ, ਉੱਥੇ ਅਸੀਂ ਕਰ ਦਾਂਗੇ, ਤੁਸੀਂ ਨੋਟ ਕਰਾ ਦਿਓ ਸਾਰਾ।
ਉਹ ਦੋ ਆਪਰੇਸ਼ਨ ਕਹਿੰਦੇ ਕਰਨੇ, ਤਿਲੀ ਦਾ ਤੇ ਪਿੱਤੇ ਦਾ।
ਜੇ ਕੋਈ ਵੀ ਇਹਨਾਂ ਦੀ ਹੈਲਪ ਹੋਊਗੀ ਆਪਰੇਸ਼ਨ ਦੀ, ਡੀਐਮਸੀ, ਕੋਈ ਦਵਾਈਆਂ ਜਾਂ ਕੁਝ ਉੱਥੇ ਕਹਿਣ ਦੇ, ਉਹ ਕਰ ਦਾਂਗੇ, ਤੁਸੀਂ ਦੇ ਦਿਓ ਇਹਨਾਂ ਦੀ।
ਮੇਰੇ ਕੋਲ ਹੀ ਰਿਕਾਰਡ ਸਾਰੇ।
ਤੁਸੀਂ ਲੈ ਲਈ, ਤੁਸੀਂ ਦੱਸ ਦਿਓ।
ਸਰ, ਸਾਰਿਆਂ ਨੂੰ ਇਹਨਾਂ ਨੂੰ 15 15 20 20 ਦਿਨ ਬਾਅਦ ਬਲੱਡ ਲੱਗਦਾ।
ਇੱਧਰ ਆ ਜਾਓ ਭਾਜੀ, ਖੁੱਲੇ ਤੇ ਆ ਜਾਓ ਮਾੜੇ ਜਿਹੇ, ਇੱਧਰ ਆ ਜਾਓ ਸਾਰੇ।
ਮਨੂ, ਇੱਧਰ ਆ ਜਾ।
ਓ ਵਾਹ।
ਬੰਦਾ ਹੀ ਨਹੀਂ ਸੀ ਸਾਰੀ ਉਮਰ ਇਹਨਾਂ ਨੂੰ 15 ਦਿਨ
ਤੇਰਾ ਕਿੱਥੇ?
ਤੇ ਇਹਨਾਂ ਨੂੰ ਕਿਸੇ ਬੰਦਾ ਤੇ ਮੰਗਣਾ ਅਸੀਂ ਜਾਈਦਾ ਅੰਮ੍ਰਿਤਸਰ ਸਾਹਿਬ ਦੇ ਬਾਹਰ ਕੈਂਪ ਲੱਗ।
ਕੀ ਦੇਖ ਰਹੇ ਪੇਪਰ ਪੇ? ਅਰੇ ਮੇਰੀ ਕੁੜੀ ਵੀ ਆਹੀ ਦੇਖਦੀ ਹੈ। Peppa Pig. Yes. ਆ ਲਓ ਜੀ।
ਇਹ ਜੀ ਇਹ ਮੇਰਾ ਬੇਟਾ ਸੀ।
ਫੋਟੋ ਖਿੱਚੀ ਤਾਂ ਹਾਂਜੀ।
6 ਮਹੀਨੇ ਤਿੰਨ ਬੱਚੇ ਸੀ ਅੰਮ੍ਰਿਤਸਰ, ਅੱਜ ਤਿੰਨ ਤੋਂ
ਮਾੜਾ ਜਿਹਾ ਸਾਈਡ ਤੇ ਕਰੋ ਵੀਰ ਜੀ ਥੋੜਾ।
ਸਾਥ ਦੇ ਨਾਲ ਨਾਲ ਐਮਕੌਮ ਕਰ ਚੁੱਕਾ ਹੈ, ਉਹਨੇ ਆਪਣਾ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਹੈ। ਇਹ ਸਾਡੇ ਸੈਕਟਰੀ ਸਾਹਿਬ।
ਇਮੀਗ੍ਰੇਸ਼ਨ ਆਫਿਸ ਖੋਲ੍ਹਿਆ ਜੀ ਭਿੱਖੀਵਿੰਡ ਥਾਣਾ ਰੋਡ। ਅੱਛਾ, ਉੱਥੇ ਡੇਲੀ
ਆਓ ਸਰ, ਬੈਠੋ ਪਲੀਜ਼, ਫਿਰ ਬੱਚਾ ਨਾਲ ਹਾਂਜੀ, ਜੀ, ਉਧਰੋਂ ਰਮਦਾਸ ਤੋਂ ਆਏ ਨੇ।
ਬੱਚਿਆਂ ਨੂੰ ਪਹਿਲਾਂ ਮਿਲ।
ਕੀ ਹਾਲ ਚਾਲ ਹੈ? ਨੰਗਾ ਤੋਂ ਚੌਥੇ ਦਿਨ ਪ੍ਰਸ਼ਾਦਾ ਛਕਿਆ ਜੀ। ਸਾਡੇ ਸਾਨੂੰ ਹਰੀ
ਹਾਂ, ਉਹਨੇ ਕਿਹਾ ਸੀ।
ਸਾਡਾ ਰਾਤਾਂ ਨੂੰ ਪਾਣੀ ਲੱਗਾ, ਹੁਣ ਤੇ ਪਾਣੀ ਲੱਗ ਗਿਆ ਸਾਡੇ ਪਰ ਸਾਡਾ ਘਰ ਬਰਬਾਦ ਹੋ ਗਿਆ ਸਾਰਾ। ਤੇ ਉਹਨਾਂ ਨੂੰ ਪਿੰਡ ਚੜਾਉਣ ਵਾਸਤੇ ਆਪ ਪੰਜ ਸੱਤ ਦਿਨ ਹੋ ਗਏ, ਮੇਰਾ ਪਿੰਡ ਉਹਦੇ ਕੋਲ ਹੀ ਉੱਥੇ ਰਹਿ ਹਾਂ।
ਠੀਕ ਹੈ, ਇੱਕ ਸਮਾਈਲ ਵੀ ਚਲੀ।
ਬਾਕੀ ਘਰ ਠੀਕ ਹੈ ਸਭ ਕੁਝ ਬਚਾ?
ਘਰ ਪਾੜ ਕੇ ਕੰਧਾਂ ਵਾ, ਬਾਕੀ ਸਮਾਨ ਸਾਰਾ ਖਰਾਬ ਹੋ ਗਿਆ, ਚੋਰੀਆਂ ਵਗੈਰਾ। ਪਾਣੀ ਇੱਕਦਮ ਸਾਰਾ ਹੋਣਾ 10 ਕਿਲੋ ਜਿਹੜਾ ਪਾਣੀ ਦਿੱਤਾ।
ਅੱਛਾ ਜੀ।
ਸਮਾਨ ਕੱਢਿਆ ਹੀ ਨਹੀਂ ਗਿਆ, ਡੰਗਰ ਚਾਰ ਕੁ ਕੱਢੇ ਤੇ ਬਾਕੀ ਦੇ ਰਹੇ।
ਬਾਕੀ ਰੁੜ ਗਏ, ਚਾਰ ਬਚ ਗਏ। ਕਿੰਨੇ ਹੀ ਟੁੱਟ
ਟੋਟਲ ਹੈਗੇ ਛੇ।
ਭਾਜੀ ਨੇ ਸੇਵਾ ਕਰਨੀ ਹੈ, ਐਡਰੈਸ ਨੋਟ ਕਰ ਲੈਂਦੇ ਸਿਮਰਨ ਜੀ। ਇੱਕ ਪਰਸੋਂ ਤੁਹਾਨੂੰ ਮੱਝ ਉਧਰੋਂ ਭੇਜਾਂਗੇ ਪੂਰੀ ਵਧੀਆ। ਗੁਰੂ ਮਹਾਰਾਜ ਵੱਲੋਂ, ਰਾਜ ਭਾਜੀ ਵੱਲੋਂ ਤੁਹਾਨੂੰ ਉੱਥੇ ਪਹੁੰਚ ਜੂਗੀ ਟੀਮ ਵੱਲੋਂ, ਠੀਕ ਹੈ ਨਾ? ਬਾਬੇ ਨਾਨਕ ਦੀ ਕਿਰਤ ਵਾਲੀ ਉਹ ਵੀ ਇੱਕ ਬਸ। ਬਾਕੀ ਇਹ ਪਰਿਵਾਰ ਇਹਨਾਂ ਦਾ ਤਾਂ ਅਰਦਾਸ ਹੀ ਕਰਨ ਆਏ ਬੱਚਿਆਂ ਦੀ ਚੜ੍ਹਦੀ ਕਲਾ ਲਈ।
ਪਹਿਲਾਂ ਬਹੁਤ ਜ਼ਿਆਦਾ ਪੜ੍ਹਦੇ ਵਿੱਚ ਸੀ, ਚਲੋ ਜਿਹੜੇ ਇਹੋ ਹੀ ਜਿਹੜੇ।
ਸਮਾਰਟ ਬੱਚਾ ਹੈ, ਸ਼ਾਬਾਸ਼।
ਠੀਕ ਹੈ।
ਬੋਲੇ ਸੋ ਨਿਹਾਲ।
ਸਰ, ਤੁਸੀਂ ਆ ਜਾਓ।
ਲੀਡ ਮਾਰੋ ਬੱਚੇ।
ਇੱਕ ਫੋਟੋ ਲੈ ਲਓ।
ਇੱਕ ਮਿੰਟ, ਇੱਕ ਮਿੰਟ। ਹੋ ਗਈ।
ਠੀਕ ਹੈ।
ਖੜ ਕੇ ਆ ਜਾਓ। ਸਿਮਰ ਜੀ, ਆ ਜਾਓ ਸਾਰੇ।
ਕੋਈ ਨਹੀਂ, ਮੇਰੀ ਕੋਈ ਗੱਲ ਨਹੀਂ।
ਆ ਜਾਓ, ਆ ਜਾਓ, ਨਾਲ ਆ ਜਾਓ।
ਆਓ ਆਓ ਨਾਲ।
ਸਾਈਡ।
ਆ ਜਾਓ।
ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਅਵੇਅਰਨੈਸ ਕਰਾਣੀ ਮੀਡੀਆ ਵਾਲਿਆਂ ਨੂੰ। ਥੈਲੇਸੀਮੀਆ ਵਕਤ ਵੀ ਕੋਈ ਚੀਜ਼ ਹੈ। ਡੇਲੀ ਬੱਚੇ ਆਪਣਾ ਰੋਜ਼ ਇੱਕ ਨਵੀਂ ਜੰਗ ਲੜ ਰਹੇ ਆ ਔਰ ਜਿੱਥੇ ਵੀ ਹੋ ਸਕੇ ਆਪਣਾ ਬਲੱਡ ਡੋਨੇਟ ਕਰੋ ਇੱਥੇ ਆ ਕੇ। ਬਹੁਤ ਵਧੀਆ ਕੰਮ ਕਰ ਰਹੇ ਸਾਰੇ, ਬਿਲਕੁਲ ਅਨਕੰਡੀਸ਼ਨਲ। ਕਹਿੰਦੇ ਨਾ, ਰੱਬ ਕਿਹੜੇ ਰੂਪ ਚ ਆਉਂਦਾ ਪਤਾ ਨਹੀਂ ਚੱਲਦਾ ਨਾ ਬੱਚਿਆਂ ਦੇ ਤੁਸੀਂ ਨਾ ਅਵੇਅਰਨੈਸ।
ਸਰ ਜੀ, 20 ਸਾਲ ਪਹਿਲਾਂ ਕੋਈ ਕਹਿੰਦਾ ਸੀ ਮੇਰਾ ਸਾਲ ਦਾ ਬੇਟਾ ਬੱਚਾ ਹੋਇਆ ਪੂਰਾ ਹੋ ਗਿਆ।
ਮੈਨੂੰ ਤਾਂ ਇਹ ਨਹੀਂ ਪਤਾ ਸੀਗਾ ਕਿ ਇਸ ਵਜ੍ਹਾ ਕੋਈ ਕੈਰੀਅਰ ਹੋ ਸਕਦਾ ਤੁਹਾਡੇ ਵਜ੍ਹਾ ਨਾਲ ਥੈਲੇਸੀਮੀਆ ਅੱਗੇ ਪਾਸ ਹੋ ਸਕਦਾ।
ਇਹ ਸਾਰੇ ਦੇ ਹੱਥ ਫਿਲਮ ਵੀ ਬਣਾਉਣੀ ਹੈ ਜੀ, ਤੁਹਾਨੂੰ ਕੰਸੈਪਟ ਆਪਣੇ ਆਪ ਪਤਾ ਲੱਗ ਜਾਣਾ, ਭਾਈ ਦੱਸਾਂਗੇ।
ਕਰਾਂਗੇ ਯਾਰ ਇਕੱਠੇ, ਇੱਥੇ ਕਰਾਂਗੇ, ਸੇਵਾ ਵਾਲਾ ਕਾਰਜ।
ਸਰ, ਟ੍ਰਾਂਸਫਰ
ਬੱਚਿਆਂ ਦੇ ਪਹੁੰਚੇ ਵਾਰਡ 'ਚ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਉਹਨਾਂ ਨੂੰ?
ਬਸ ਇਹੀ ਕਹਿਣਾ ਚਾਹਾਂਗਾ ਕਿ ਥੈਲੇਸੀਮੀਆ ਹਰ ਕਿਸ ਨੂੰ ਪਤਾ ਵੀ ਨਹੀਂ ਹੈ ਕਿ ਕੀ ਹੁੰਦੀ ਕੀ ਨਹੀਂ ਹੁੰਦੀ। ਜਿਹੜੇ ਬੱਚੇ ਡੇਲੀ ਆਪਣਾ ਹਰ 15 ਦਿਨ ਬਾਅਦ ਖੂਨ ਬਦਲਦੇ ਹੈ, ਇੱਕ ਅਵੇਅਰਨੈਸ ਸਾਨੂੰ ਚਾਹੀਦੀ ਹੈ। ਸਾਨੂੰ ਇੱਥੇ ਆ ਕੇ ਜਿੰਨੇ ਲੋਕਾਂ ਨੂੰ ਮੈਂ ਦਰਖਾਸਤ ਕਰਦਾ, ਅਗਰ ਡੋਨੇਸ਼ਨ ਕਰਨੀ ਹੈ ਬਲੱਡ ਦੀ, ਇੱਥੇ ਆ ਕੇ ਕਰੋ। ਜੈਨੂਇਨ ਸੇਵਾ ਹੋ ਰਹੀ ਹੈ ਅਨਕੰਡੀਸ਼ਨਲੀ। ਕਿਤੇ 10-15 ਸਾਲ ਤੋਂ ਪਾਜੀ ਲੱਗੇ ਹੈ, ਭੈਣ ਜੀ ਲੱਗੇ ਹੈ ਇੱਥੇ, ਇਹਨਾਂ ਲਈ ਇਹੀ ਗੋਡ ਹੈ, ਇਹਨਾਂ ਇਹੀ ਮਾਤਾ ਇਹਨਾਂ ਲਈ। ਔਰ ਅਵੇਅਰਨੈਸ ਇਹ ਹੋਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਚੈੱਕਅਪ ਹੀ ਕਰਾਓ ਕਪਲਸ ਵਿਆਹ ਕਰਨ ਤੋਂ ਪਹਿਲਾਂ, because ਇਹ ਜੈਨੇਟਿਕਲੀ ਪਾਸ ਔਨ ਹੁੰਦੀ ਹੈ। ਇਹ ਅੱਜ ਮੈਨੂੰ ਨਵੀਂ ਚੀਜ਼ ਪਤਾ ਚੱਲੀ ਹੈ ਔਰ ਸ਼ਾਇਦ ਕਈ ਲੋਕਾਂ ਨੂੰ ਪਤਾ ਵੀ ਨਹੀਂ ਹੁੰਦੀ ਇਹ ਗੱਲ ਨੂੰ।
ਬਿਲਕੁਲ ਸਹੀ ਗੱਲ ਹੈ।
ਸੋ ਤੁਸੀਂ ਦੱਸੋ ਬਾਈ।
ਅੱਜ ਸਾਨੂੰ ਬੜੀ ਖੁਸ਼ੀ ਹੋਈ ਮਹਿਸੂਸ ਕਿ ਅੱਜ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਕੁੰਦਰਾ ਜੀ ਪਹੁੰਚੇ ਤੇ ਅਸੀਂ ਇਹਨਾਂ ਨੂੰ ਸਪੈਸ਼ਲ ਅਸੀਂ ਆਪਣੇ ਨੀਅਰ ਭਾਜੀ ਸਿਮਰਨ ਭਾਜੀ ਦੀ ਬੜੀ ਪਹੁੰਚ ਦੇ ਨਾਲ ਅਸੀਂ ਇੱਥੇ ਥੈਲੇਸੀਮੀਆ ਵਾਰਡ 'ਚ ਅਸੀਂ ਕਿਹਾ ਜੀ ਇਹ ਕੋਈ ਇੱਕ ਨਾ ਮੀਡੀਆ ਰਾਹੀਂ ਸਾਰਿਆਂ ਨੂੰ ਪਤਾ ਲੱਗੇ ਕਿ ਥੈਲੇਸੀਮੀਆ ਕੀ ਚੀਜ਼ ਆ। ਥੈਲੇਸੀਮੀਆ ਇਹ ਇੱਕ ਡਿਸੀਜ਼ ਆ, ਕੈਰੀਅਰ ਟੂ ਕੈਰੀਅਰ ਜਦੋਂ ਅਸੀਂ ਬੱਚੇ ਇੱਕ ਨਾ ਵਿਆਹ ਕਰਾ ਲੈਂਦੇ ਨੇ ਤੇ ਉਹ ਮੇਜਰ ਬੱਚਾ ਪੈਦਾ ਹੁੰਦਾ। ਅਸੀਂ ਸਾਰਿਆਂ ਨੂੰ ਇਹੋ ਹੀ ਦੱਸਣਾ ਚਾਹੁੰਦੇ ਆ ਕਿ ਕਦੀ ਵੀ ਜਿਹੜਾ ਵਾ ਵਿਆਹ ਤੋਂ ਪਹਿਲਾਂ HBA test ਜ਼ਰੂਰ ਕਰਾਓ ਤਾਂ ਕਿ ਕੋਈ ਵੀ ਬੱਚਾ ਮੇਜਰ ਥੈਲੇਸੀਮੀਆ ਨਾ ਆਵੇ ਕਿਸੇ ਦੇ ਘਰ।
ਵਾਹਿਗੁਰੂ।
ਸਰ, ਅੱਜ ਬੱਚਿਆਂ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਹੈ, ਕਿਸ ਤਰ੍ਹਾਂ ਦਾ ਬੱਚਿਆਂ ਦੇ ਵਿਚਾਰ, ਉਹਨਾਂ ਦੇ ਪੇਰੈਂਟਸ ਦੇ?
ਬੱਚੇ ਦੇਖੋ, ਮਤਲਬ ਉਹਨਾਂ ਕੋਲ ਚਲੇ ਜਾਓ ਤਾਂ ਇੱਕ ਸਮਾਈਲ ਪਾਸ ਕਰਦੇ ਆ, ਉਹ ਮਜ਼ਾ ਹੀ ਕੁਝ ਹੋਰ ਹੈ ਉਹ ਸਮਾਈਲ ਦੇਖਣ ਦਾ। ਔਰ ਉਹ ਸਮਾਈਲ ਦੇ ਕਾਰਨ ਭਾਜੀ ਹੈ। ਦੇਖੋ, ਹੱਸਦੇ ਖੇਲਦੇ ਬਾਰੇ। ਆ ਜਾ ਇੱਥੇ, ਆ ਜਾ ਬੇਟਾ। ਦੇਖੋ,
ਉਹ ਬਿਟੀਆ ਵੀ ਭੇਜੋ। ਆ ਬੱਚੇ।
ਆਪਾਂ ਜ਼ਿੰਦਗੀ 'ਚ ਸਾਨੂੰ ਲੱਗਦਾ ਹੈ ਕਿ ਕੋਈ ਚੰਗੀ ਜਿਹੀ ਗੱਡੀ ਨਹੀਂ ਮਿਲ ਰਹੀ ਜਾਂ ਕੋਈ ਕੰਮ ਨਹੀਂ ਮਿਲ ਰਿਹਾ, ਆਪਾਂ ਨਾਰਾਜ਼ ਹੋ ਜਾਂਦੇ ਹਾਂ, ਇਹ ਕਿਸ ਮੁਸ਼ਕਲ ਤੋਂ ਜਾ ਰਿਹਾ। ਲੇਕਿਨ ਦੇਖੋ, ਸਮਾਈਲ ਬੜੀ ਪਿਆਰੀ ਹੈ, ਪੋਜ਼ਿਟਿਵਿਟੀ ਹੈ। ਲਾਈਫ ਦੇ ਵਿੱਚ ਪੋਜ਼ਿਟਿਵਿਟੀ ਚਾਹੀਦੀ ਹੈ ਬਸ। ਹਰ 15 ਦਿਨ ਬਾਅਦ ਖੂਨ ਦਾ ਟ੍ਰਾਂਸਫਿਊਜ਼ਨ, ਇਹ ਜੰਗ ਲੜ ਰਹੇ ਹੈ ਅਸਲੀ। ਆਪਾਂ ਕੀ ਕਰ ਰਹੇ ਲਾਈਫ ਦੇ ਵਿੱਚ? ਸਾਨੂੰ ਲੱਗਦਾ ਸਾਡੀ ਵਿੱਚ ਮੁਸੀਬਤਾਂ ਸਾਡੇ ਉੱਪਰ ਆ ਰਹੀਆਂ।
ਸ਼ਾਬਾਸ਼ ਬੇਟਾ, ਪ੍ਰਾਊਡ ਆਫ you. ਹਾਂ।
ਸਰ, ਕਾਫੀ ਤੁਸੀਂ ਹੈਲਪ ਕਰ ਰਹੇ ਹੋ, ਦੇਖ ਰਹੇ ਕਾਫੀ।
ਮੈਂ ਕੁਛ ਨਹੀਂ ਕਰ ਰਿਹਾ, ਮੈਂ ਅਵੇਅਰਨੈਸ ਕਰ ਰਿਹਾ, ਕਰ ਰਹੇ ਭਾਜੀ ਕਰ ਰਹੇ, ਭੈਣ ਜੀ ਇੱਥੇ ਕਰ ਰਹੇ, ਆਪਾਂ ਕੁਛ ਨਹੀਂ ਕਰ ਰਹੇ। ਆਪਾਂ ਬਸ ਅਵੇਅਰਨੈਸ ਸਪਰੈਡ ਕਰਨ ਆਏ ਹਾਂ ਕਿ ਸ਼ਾਇਦ ਸਾਡੇ ਥਰੂ ਹੋਰ ਲੋਕਾਂ ਨੂੰ ਪਤਾ ਚੱਲੇ ਇਸ ਗੱਲ ਦਾ ਔਰ ਥੋੜਾ ਆ ਕੇ ਲੋਕੀ ਆਪਣਾ ਬਲੱਡ ਡੋਨੇਟ ਕਰਨ ਇੱਥੇ ਆ ਕੇ।
ਆਉਣ ਵਾਲੇ ਸਮੇਂ 'ਚ ਇਹਨਾਂ ਬੱਚਿਆਂ ਵਾਸਤੇ ਵੀ ਤੁਹਾਡੇ ਵੱਲੋਂ ਕੋਈ ਜਿਹੜੀ ਆ ਉਹ ਸੁੱਖ ਸਹੂਲਤ ਦਿੱਤੀ ਜਾਏਗੀ ਇਹਨਾਂ ਬੱਚਿਆਂ
ਮੈਂ ਤਾਂ ਭਾਈ ਨੂੰ ਕਿਹਾ, ਸਾਨੂੰ ਸੇਵਾ ਦਾ ਮੌਕਾ ਦਿਓ, ਜੋ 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 ਜ਼ਰੂਰਤ ਹੈ ਸਾਨੂੰ ਦੱਸੋ। ਰਿੰਪੀ ਭਾਈ ਲੈ ਕੇ ਆਏ ਅੱਜ, ਆਪਾਂ ਡਿਸਾਈਡ ਕੀਤਾ।
ਭਾਜੀ ਦੀ ਸੰਸਥਾ ਜੋ ਵੀ ਹੈਗੀ ਹੈ ਇਹਨਾਂ ਬੱਚਿਆਂ ਦੇ ਲਈ, ਅੱਜ ਇਹਨਾਂ ਨੇ ਦੇਖਿਆ ਬਹੁਤ ਸਾਰੇ ਡਾਇਰੈਕਟਰ ਸਾਹਿਬ ਵੀ ਸਾਡੇ ਆਏ ਆ। ਭਾਜੀ ਦੀ ਫਿਲਮ ਆਈ ਸੀ ਮਿਹਰ, ਮਿਹਰ ਫਿਲਮ ਨੂੰ ਛੱਡ ਕੇ ਔਰ ਜਿੰਨੀ ਮਿਹਰ ਦੀ ਕਮਾਈ ਹੈ, ਇੱਕ ਪੰਜ ਪੈਸਾ ਨਹੀਂ ਕੋਲ ਰੱਖਿਆ, ਸਾਰੀ ਕਮਾਈ ਹੜ੍ਹ ਜਿੱਥੇ ਪੀੜਤ ਹੈਗੇ ਪਰਿਵਾਰ ਉਹਨਾਂ ਨੂੰ ਹੀ ਜਾ ਰਹੀ ਹੈ। ਨਾ ਭਾਜੀ ਨੇ ਕਿਸੇ ਨੂੰ ਅਪੀਲ ਕੀਤੀ ਮੇਰੀ ਫਿਲਮ ਦੇਖੋ, ਫਿਲਮ ਥੀਏਟਰਾਂ 'ਚ ਚੱਲ ਰਹੀ ਹੈ, ਲੇਕਿਨ ਇਸ ਪਾਸੇ ਲੱਗ ਕੇ ਜਦੋਂ ਦੇਖਿਆ ਇਹਨਾਂ ਨੇ ਪੰਜਾਬ ਇਸ ਪਾਸੇ ਨੂੰ ਜਾ ਰਿਹਾ ਹੈ, ਕਹਿੰਦੇ ਨਹੀਂ, ਮੈਂ ਸੇਵਾ 'ਚ ਹੀ ਰਹਿਣਾ। ਅੱਜ ਜਦੋਂ ਆ ਵੀ ਦੇਖਿਆ, ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਟੀਮ ਦੀ ਉੱਥੇ ਕੋਸ਼ਿਸ਼ ਹੋਏਗੀ, ਜੋ ਹੈਲਪ ਜੋ ਭੈਣ ਜੀ ਹੋਣੀ, ਭਾਜੀ ਹੋਣੀ ਦੱਸਣਗੇ, ਇਹ ਪਰਿਵਾਰ ਰਾਜ ਕੁੰਦਰਾ ਪਰਿਵਾਰ, ਰਾਜ ਕੁੰਦਰਾ ਟੀਮ, ਅਸੀਂ ਸਾਰੇ ਇਸ ਟੀਮ ਦਾ ਹਿੱਸਾ ਹੀ ਹਾਂ। ਅਸੀਂ ਵੱਧ ਤੋਂ ਵੱਧ ਮਦਦ ਔਰ ਜਿਹੜੀ ਭਾਜੀ ਦੀ ਸਭ ਤੋਂ ਵੱਡੀ ਅਪੀਲ ਹੈ ਵੀ ਬਲੱਡ ਜਿਹੜਾ ਡੋਨੇਟ ਕਰੋ, ਇਹ ਲੋੜਵੰਦ ਆ ਅਸਲ ਬੱਚੇ, ਇਹ ਸਾਡਾ ਦੇਸ਼ ਦਾ, ਸਾਡੀ ਕੌਮ ਦਾ, ਪੰਜਾਬੀਅਤ ਦਾ ਭਵਿੱਖ ਵਾ। ਉਹ ਸਾਡੀ ਅਪੀਲ ਭਾਜੀ ਅੱਜ ਕਰਕੇ ਚੱਲੇ ਆ। ਅਸੀਂ ਉਹ ਹਰ ਤਰ੍ਹਾਂ ਦੀ ਮਦਦ ਇਹਨਾਂ ਨੂੰ ਜੋ ਵੀ ਕਹਿਣਗੇ ਉਹ ਦੇਣ ਨੂੰ ਤਿਆਰ।
ਸਰ, ਦੇਖਣ ਨੂੰ ਮਿਲਿਆ ਕਿ ਇੰਡਸਟਰੀ ਅੱਜ ਜਿਹੜੀ ਆ ਸਭ ਤੋਂ ਅੱਗੇ, ਹੜ੍ਹ ਪੀੜਤ ਜਿਹੜੇ ਪਰਿਵਾਰ ਸੀਗੇ, ਹੜ੍ਹ ਪੀੜਤ ਲੋਕ ਆ, ਇੰਡਸਟਰੀ ਨੇ ਬਹੁਤ ਉਹਨਾਂ ਦਾ ਹੈਲਪ ਕੀਤੀ, ਸਾਥ ਦਿੱਤੀ, ਇੱਕ ਜਿਹੜਾ ਵਾ ਉਹ ਥੰਮ ਬਣ ਕੇ ਖੜ ਗਏ, ਡੋਲਣ ਨਹੀਂ ਦਿੱਤਾ। ਠੀਕ ਹੈ।
ਪੰਜਾਬ ਦੇ ਲਈ ਤਾਂ ਡੋਲਣ ਦੀ ਹੈ ਹੀ ਨਹੀਂ, ਧਰਤੀ ਇਦਾਂ ਦੀ ਹੈ। ਇਹ ਹੜ੍ਹ ਕੁਛ ਵੀ ਨਹੀਂ ਹੈਗੇ, ਜਿਹੜੀ ਸਰਸਾ ਨਦੀ ਤੋਂ ਵੱਡਾ ਹੜ੍ਹ ਨਹੀਂ ਹੈਗਾ, ਜਿੱਥੇ ਸਾਰੇ ਗੁਰੂ ਸਾਹਿਬ ਅਰਦਾਸ ਹੀ ਹੈ ਬਸ ਪੰਜਾਬ ਲਈ।
ਠੀਕ ਹੈ ਸਰ।
ਇੱਕ ਛੋਟੀ ਜੀ ਸਾਡੀ ਕੁੰਦਰਾ ਜੀ ਨੂੰ ਰਿਕੁਐਸਟ ਆ। ਅੱਜ ਤੋਂ 40-45 ਸਾਲ ਪਹਿਲਾਂ ਇੱਕ ਸੁਨੀਲ ਦੱਤ ਜੀ ਨੇ ਫਿਲਮ ਬਣਾਈ ਸੀ ਦਰਦ ਕਾ ਰਿਸ਼ਤਾ। ਉਹਦੇ 'ਚ ਉਹਨਾਂ ਨੇ ਦਿਖਾਇਆ ਸੀ ਕਿਵੇਂ ਉਹ ਆਪਣੀ ਬੇਟੀ ਵਾਸਤੇ ਇਹੋ ਹੀ ਡਿਸੀਜ਼ ਉਹ ਲੜ ਰਹੇ ਨੇ। ਅਸੀਂ ਇਹਨਾਂ ਨੂੰ ਇੱਕ ਸਾਡੀ ਬੇਨਤੀ ਆ ਕਿ ਇਹ ਨਵੇਂ ਟਾਈਟਲ 'ਚ ਫੇਰ ਇਦਾਂ ਦਾ ਇੱਕ ਤਿਆਰ ਕਰਕੇ HbA2 test ਸਾਰਾ ਵਿੱਚ ਦਿਖਾਇਆ ਜਾਵੇ ਕਿ ਜਿਹੜੀ ਸਾਡੀ 20-25 ਸਾਲ ਦੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗੇ ਕਿ ਥੈਲੇਸੀਮੀਆ ਕੀ ਚੀਜ਼ ਹੈ।
ਭਾਜੀ, ਤੁਹਾਡਾ ਡਿਪਾਰਟਮੈਂਟ ਹੈ, ਸਾਡੇ ਫਿਲਮ ਦੇ ਡਾਇਰੈਕਟਰ ਸਾਹਿਬ ਹੈ ਰਾਕੇਸ਼ ਮਹਿਤਾ ਜੀ।
ਇਹ ਸਾਡੇ ਡਾਇਰੈਕਟਰ
ਇਹ ਸਾਡੀ ਬਹੁਤ ਰਿਕੁਐਸਟ ਜੇ ਤੁਹਾਨੂੰ ਬੜੀ ਕਿ ਇਹ ਇੱਕ ਤਿਆਰ ਕਰਕੇ ਜ਼ਰੂਰ ਪੇਸ਼ ਕੀਤੀ ਜਾਵੇ।
ਅਗਰ ਇਸ ਇੰਡਸਟਰੀ 'ਚ ਕੋਈ ਇਦਾਂ ਦੀ ਫਿਲਮ ਬਣਾ ਸਕਦਾ ਨਾ, ਸਿਰਫ ਰਾਕੇਸ਼ ਭਾਜੀ ਹੈ। ਨਹੀਂ, ਇੰਪੋਰਟੈਂਟ ਹੈ। ਫਿਲਮ ਚਲੋ ਨਾ ਫਿਲਮ ਨਾ ਬਣੇ, ਪਰ ਇੱਕ ਡਾਕੂਮੈਂਟਰੀ ਬਹੁਤ ਵਧੀਆ ਬਣਨੀ ਚਾਹੀਦੀ ਹੈ, ਜਿਹੜੇ ਸਾਰੇ ਸੈਲੀਬ੍ਰਿਟੀਜ਼ ਬੋਲਣ।
ਡਾਕੂਮੈਂਟਰੀ, ਹਾਂਜੀ ਹਾਂਜੀ।
ਹਾਂਜੀ।
ਇਹ ਮਿਹਰ ਫਿਲਮ ਦੇ ਡਾਇਰੈਕਟਰ ਵੀ ਹੈ ਰਾਕੇਸ਼ ਮਹਿਤਾ ਜੀ, ਜਿਨ੍ਹਾਂ ਨੇ ਫਿਲਮ ਬਣਾਈ ਸੀ, ਔਰ ਇਹਨਾਂ ਦੇ ਵੀ ਅਸੀਂ ਚੀਜ਼ ਦੇਖ ਰਹੇ ਆ, ਇਹਨਾਂ ਦੇ ਮਾਈਂਡ 'ਚ ਆ ਗਈ ਜਿੱਦਾਂ ਰਾਜ ਭਾਜੀ ਨੇ ਦੱਸਿਆ।
ਹਾਂਜੀ ਹਾਂਜੀ ਬਿਲਕੁਲ ਜੀ,
ਔਰ ਇਹ ਭਾਜੀ ਦਾ ਕੰਮ ਕੀ ਹੈ ਕਿ ਇਹ ਇੱਦਾਂ ਐਲਾਨ ਫੋਕੇ ਜਾਂ ਉਹ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ।
ਜੀ ਜੀ।
ਇਹਨਾਂ ਦਾ ਹੁੰਦਾ ਵੀ ਜਿੱਥੇ ਮੈਂ ਚੁੱਪ ਚਪੀਤੇ ਸੇਵਾ ਕਰ ਦੇਵਾਂ ਤੇ ਭੇਜਾਂ, ਇਹ ਇਹਨਾਂ ਦੇ ਮਨ ਦੀ ਮਨਸ਼ਾ ਹੁੰਦਾ। ਉਹ ਵੀਡੀਓ ਤੋਂ ਜਾਂ ਇੱਦਾਂ ਦੀ ਚੀਜ਼ਾਂ ਤੋਂ ਬਹੁਤ ਦੂਰ ਕਰਕੇ ਸੇਵਾ ਆਪਣੇ ਆਪ ਹੀ ਸਾਰੀ ਇੱਥੇ ਆਓ ਜੋ ਵੀ ਹੋਵੇ।
ਇੰਡੀਆ ਜਿਹੜਾ ਉਹ ਥੈਲੇਸੀਮੀਆ ਦੇ ਬਹੁਤ ਸਾਰੇ ਲੋਕ ਜਿਹੜੇ ਹੈ, ਕਿਉਂਕਿ ਯੰਗ ਪੋਪੂਲੇਸ਼ਨ ਜੋ ਹੈ ਉਹ ਪੀੜਿਤ ਹੈ, and each day all of us, we are fighting a war in
ਇਹ ਯੂਨੀਵਰਸਿਟੀ ਪ੍ਰੋਫੈਸਰ ਨੇ ਜੀ।
Really, it's a war.
itself.
Yes.
So ਬਹੁਤ ਅੱਛਾ ਹੋਏਗਾ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਆਪਣਾ ਲੈ ਕੇ ਆਓ ਕਿ ਜਨਰਲ ਪਬਲਿਕ ਨੂੰ, ਜਿੱਦਾਂ ਅਮਿਤਾਭ ਬੱਚਨ ਜੀ ਦਾ ਪੋਲੀਓ ਕੈਂਪੇਨ ਬਹੁਤ ਸਕਸੈਸਫੁਲ ਹੋਇਆ so it will be a very good effort if you take in this direction.
ਜੀ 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 100%. I also agree with you. More than a film.
You can take
ਹਾਂਜੀ, ਹਾਂਜੀ।
ਰੁਬਿਕਾ ਦਾ ਵੀ ਐਕਸਪਲੇਨ ਕਰ ਦਿਓ
ਮੇਰੀ ਆਪਣੀ ਬੇਟੀ ਵੀ ਐਕਚੁਅਲੀ 3 ਮੰਥਸ ਦੀ ਸੀ ਜਦੋਂ ਉਹਦਾ ਡਾਇਗਨੋਸਿਸ ਹੋਇਆ ਥੈਲੇਸੀਮੀਆ, ਤੇ ਇੰਟਰਨੈਸ਼ਨਲੀ ਲਿਖਿਆ ਉਹਦੇ ਟ੍ਰੀਟਮੈਂਟ ਵੀ। ਸੋ ਕਰ ਕੁਰ ਕੇ ਮੇਰੀ ਸਰਚ ਇੱਥੇ ਖਤਮ ਹੋਈ, ਕਿਉਂਕਿ ਇੰਨਾ ਅੱਛਾ ਮੈਨੂੰ ਫੈਮਿਲੀ ਇਨਵਾਇਰਨਮੈਂਟ ਮਿਲਿਆ, ਇੰਨਾ ਸਪੋਰਟ ਮਿਲਿਆ। So now my daughter has got bone marrow transplantation done, so she is doing fine.
ਹੋ ਗਿਆ। So nice.
Waheguru.
ਹਰ ਕਿਸੇ ਨੂੰ ਉਹ ਮੌਕਾ ਨਹੀਂ ਮਿਲਦਾ ਕਰਾਉਣ ਦਾ। ਬਹੁਤ ਵਧੀਆ, ਸੋ ਅਮੇਜ਼ਿੰਗ।
ਥੈਲੀਸੀਮੀਆ ਤੇ ਕੋਈ ਆਉਣ ਵਾਲੇ ਸਮੇਂ 'ਚ ਕੋਈ ਡਾਕੂਮੈਂਟਰੀ ਇਸ ਤਰ੍ਹਾਂ ਦੇ ਡਾਇਰੈਕਟਰ ਸਾਹਿਬ ਵੀ ਨਾਲ ਹੈ, ਇੰਡਸਟਰੀ ਵੀ ਨਾਲ ਹੈ ਤੇ ਬੜੀਆਂ ਬੜੀਆਂ ਮਹਾਨ
I think ਹੁਣ ਤਾਂ ਕਹਿਤਾ ਭਾਈ ਨੇ, ਨਹੀਂ ਨਹੀਂ, ਭਾਈ ਨੇ ਕਹਿਤਾ ਸਾਨੂੰ ਡਾਕੂਮੈਂਟਰੀ ਤਾਂ ਬਣਾਉਣੀ ਚਾਹੀਦੀ ਭਾਜੀ। ਹਾਂ,
ਡਾਇਰੈਕਟਰ
ਹਸਤੀਆਂ ਵੀ ਨਾਲ ਹੈ।
ਆਪਾਂ ਸਾਰੇ ਸੈਲੀਬ੍ਰਿਟੀਜ਼ ਦੇ ਥਰੂ ਹੀ ਕਰਨਾ ਪਏਗਾ, because ਉਹ ਕੁਝ ਆਪਣੀ ਪੋਸਟ ਤੇ ਪਾਉਂਗੇ ਤਾਂ ਹੋਰ ਲੱਖਾਂ ਬੰਦਿਆਂ ਨੂੰ ਪਤਾ ਚੱਲੇਗਾ।
ਸਾਹਿਬ ਹੈ ਜੀ।
ਜੀ।
ਹੋਰ ਕੁਝ ਕੰਮ ਨਹੀਂ ਹੁੰਦਾ ਸੈਲੀਬ੍ਰਿਟੀ ਦਾ, ਬਸ ਇਹੀ ਹੈ ਕਿ ਆ ਕੇ ਇੱਕ ਅਵੇਅਰਨੈਸ ਕ੍ਰੀਏਟ ਕਰ ਲਓ ਤਾਂ ਸਾਰੇ ਨੂੰ ਪਤਾ ਚੱਲੇ ਔਰ ਭਾਜੀ ਵਕਨ ਆਦਮੀ ਨੂੰ ਮਤਲਬ ਅਸੀਂ ਹੈਲਪ ਕਰ ਸਕੀਏ ਜਿੰਨਾ ਸਾਡੇ ਤੋਂ ਹੋਏ। ਬਾਕੀ ਜੋ ਭਾਜੀ ਕਰ ਰਹੇ, ਸੱਚੀ ਮਤਲਬ ਇਹ ਉੱਪਰ ਵਾਲੇ ਦੀ ਬਲੇਸਿੰਗ ਹੈ ਜੋ ਇਹ ਕੰਮ ਸਾਡੇ ਕੋਲ ਕਰਾ ਰਿਹਾ ਹੈ ਬਸ।
ਜੈਕੀ ਸ਼ਰੋਫ ਜੀ ਕਰ ਰਹੇ ਜੀ ਪੂਰੇ ਬੰਬੇ ਦੇ ਵਿੱਚ ਥੈਲੇਸੀਮੀਆ ਤੇ।
ਬਹੁਤ ਵਧੀਆ।
ਸਾਡੇ ਅਮਿਤਾਭ ਬੱਚਨ ਜੀ ਥੈਲੇਸੀਮੀਆ ਕੈਰੀਅਰ ਨੇ। ਉਹ ਵੀ ਉਹਨਾਂ ਨੂੰ ਕੁੱਲੀ ਫਿਲਮ ਦੌਰਾਨ ਜਦੋਂ ਚੋਟ ਲੱਗੀ ਸੀ, ਉਦੋਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਥੈਲੇਸੀਮੀਆ ਕੈਰੀਅਰ ਆ।
ਟਾਈਮ
ਤੇ ਜੈ ਬਹਾਦਰ ਜੀ ਨੋਰਮਲ ਸੀ, ਉਹਦੇ ਕਰਕੇ ਜੇ ਕੈਰੀਅਰ ਕੈਰੀਅਰ ਹੁੰਦੇ ਤੇ ਅੱਜ ਅਭਿਸ਼ੇਕ ਬੱਚਨ ਵੀ ਮੇਜਰ ਥੈਲੇਸੀਮੀਆ ਹੁੰਦਾ, ਲੇਕਿਨ ਉਹ ਨੋਰਮਲ ਤੇ ਕੈਰੀਅਰ ਹੋਣ ਕਰਕੇ ਉਹਨਾਂ ਨੂੰ ਇਹੋ ਜਿਹੀ ਕੋਈ ਬਲੱਡ ਦੀ ਪ੍ਰੋਬਲਮ ਨਹੀਂ ਹੈ।
ਉਹ ਵਾਹਿਗੁਰੂ, ਵਾਹਿਗੁਰੂ।
ਚਲੋ ਸਰ, ਜ਼ਿਆਦਾ ਟਾਈਮ ਨਾ ਲਈਏ, ਆਪਾਂ।
ਕ੍ਰੀਏਟ ਕਰਦੇ ਅਵੇਅਰਨੈਸ।
ਆਓ ਜੀ।